ਕੌਣ ਕਹਿੰਦਾ ਦੰਦ ਨਹੀਂ? ਨਵੇਂ ਤਾਂ ਦੰਦ ਨੇ।
ਬਾਈ ਯਾਰ ਪੱਠ ਹੈਗੀ।
ਉਹ ਭਲਿਆ ਲੋਕਾਂ ਦਾ ਨਵੀਂ ਤਾਂ ਬੱਕਰੀ ਐ।
ਹੂੰ
ਆਇਆ ਬਈ।
ਆ ਜਾ ਬਾਈ ਰਾਜੀ, ਆ ਜਾ।
ਜਾ ਮੇਰੇ ਰਾ। ਓ ਬਾਈ ਤੇਰੀ ਐ ਲੈਣ ਦਰਾ।
ਉਹਦੀ ਆ ਰਾਜੀ ਦੀ।
ਕੀ ਮੰਗਿਆ?
ਬਾਈ ਹਜ਼ਾਰ ਰੁਪਏ।
ਹੁਣ ਦੰਦ ਦਿਖਾ ਦੇਣਾ ਵੀਡੀਓ ਚ ਸਮਾਰ ਕੇ।
ਵਿਖਾ ਦੇ, ਵਿਖਾ ਦੇ ਯਾਰ।
ਪਰਾਂ ਇੱਧਰ ਬਚਾਵਾਂ ਉਹ। ਲੈ ਜਮਾ ਨਵੀਂ ਐ ਬਾਈ। ਕੌਣ ਕਹਿੰਦਾ ਬੁੜੀ ਇਹਨੂੰ?
ਉਹ ਤੈਨੂੰ ਭਾਅ ਚ ਮਿਲੀ ਜਾਂਦਾ ਮਾਲ।
ਲੈ ਬੁੜੀ ਦੱਸ ਕੌਣ ਕਹਿੰਦਾ?
ਤਿੰਨ ਮਹੀਨਿਆਂ ਦੀ ਬਈ।
ਤਿੰਨ ਤੋਂ ਟੱਪੀ ਖੜੀ ਆ ਬੱਕਰੀ।
ਹੂੰ
ਲੋਹੜੀ ਟਪਾ ਕੇ ਸੂੰਦੀ ਆ, ਲੋਹੜੀ ਦੀ ਸੰਗਰਾਂਦ ਦਾ। ਨਵੀਂ ਜਵਾਨ ਆ ਬੱਕਰੀ ਹੈ।
ਚੱਲ ਕਰੋ ਗੱਲ, ਛੇੜੋ
ਚੱਲ ਲਾ ਦੇ
ਤੂੰ ਹੀ ਲਾ ਦੇ।
ਛੇੜੋ ਗੱਲ।
ਬਾਰਾਂ ਹਜ਼ਾਰ।
ਬਾਰਾਂ ਹੀ ਤਾਂ ਨਹੀਂ ਦੇਣੀ ਅਗਲੇ, ਨਵੀਂ ਕੱਚੀ ਜੀ ਗੱਲ ਕਹਾਂ ਮੈਂ। ਦਸ ਹਜ਼ਾਰ ਥੋੜੀ ਘਟੂਗਾ ਲਾ।
ਤੇਰਾਂ ਲਾ ਦੇ ਬਈ, ਤੇਰਾਂ ਲਾ ਦੇ, ਤੇਰਾਂ ਲਾ ਦੇ।
ਤੇਰਾਂ ਹੀ ਦੇਣੇ ਬਾਬੇ ਬਾਬੇ।
ਤੂੰ ਵੀ ਰਾਜੀ ਰਾਹ ਪਾ ਵੀਰੇ।
ਮੈਂ ਤਾਂ ਜਾਇਜ਼ ਰੇਟ ਮੰਗਿਆ, ਮੈਂ ਚਾਲੀ ਹਜ਼ਾਰ ਨਹੀਂ ਮੰਗਿਆ, ਮੈਂ ਤਾਂ ਦੇਣ ਲੈਣ ਵਾਲੀ ਗੱਲ ਹੀ ਕੀਤੀ ਹੈ। ਮੈਂ ਚੱਲ
ਅੱਛਾ
ਮੈਂ ਲਾਉਣਾ ਤੇ ਟੁਣਕਾ।
ਆ ਟੁਣਕ ਨੂੰ ਤਾਂ ਕੀ ਐ?
ਤੂੰ ਹੀ ਲਾਲਾ ਟੁਣਕੇ ਨੂੰ ਕੀ ਬਸ।
ਮੈਂ ਤਾਂ ਮੈਨੂੰ ਤੇਰਾ ਸੌਦਾ ਕਰਵਾਉਣਾ ਆ ਗਿਆ ਵਿੱਚ ਵਾਲਾ।
ਹੂੰ
ਲਿਖਾ ਯਾਰ।
ਕਹਾਂ ਕੁਛ
ਪੱਕੇ ਪੈਸੇ ਲਾ ਦੇ ਯਾਰ, ਅੱਜ ਬੱਕਰੀ ਨਸਲ ਤਾਂ ਕੋਈ ਨਹੀਂ।
ਹੂੰ
ਤੇਰਾਂ ਹਜ਼ਾਰ।
ਨਸਲ ਕਿਉਂ ਨਹੀਂ?
ਕੌਣ ਆ ਨਸਲ ਦੀ ਰਾਜਾ?
ਪਹਿਲਾਂ ਹੀ ਨਸਲਾਂ ਬਾਹਰ ਦੀਆਂ।
ਹੂੰ।
ਹੋਰ ਲਾ ਦੇ ਸੌ ਰੁਪਇਆ।
ਹੂੰ
ਸੌ ਰੁਪਿਆ ਕਹਿੰਦਾ ਹੋਰ ਬਈ।
ਕੋਈ ਗੱਲ ਨਹੀਂ, ਐਂ ਤਾਂ ਝੇਡਾ ਕਰੀ ਜਾਂਦੇ, ਕੋਈ ਕੋਈ
ਹੈ
ਤੇਰਾਂ ਹਜ਼ਾਰ ਸੌ ਹੋ ਗਿਆ।
ਨਹੀਂ, ਹਾਂ ਕੋਈ ਗੱਲ ਨਹੀਂ, ਕਰ ਲੈਂਦੇ ਝੇਡਾ।
ਤੇਰਾਂ ਹਜ਼ਾਰ ਦੋ ਸੌ ਹੀ ਦਿੰਨਾ,
ਮੈਂ ਜਾਇਜ਼ ਮੁੱਲ ਕੀਤਾ ਜਮਾ।
ਪੰਜ ਸੌ ਦੀ।
ਸਾਢੇ ਤੇਰਾਂ ਤੇ ਆ ਗਿਆ।
ਚਲੋ ਰਹਿਣ ਦੇ ਫਿਰ, ਰਾਜੂ ਰਹਿਣ ਦੇ। ਹੁਣ ਨਹੀਂ ਗੱਲ।
ਉਹ ਯਾਰ ਪੰਦਰਾਂ ਦੀ ਦਿਨਾ, ਕੱਚੇ ਪੱਕਾ ਤੇ ਗੱਲ।
ਨਹੀਂ ਯਾਰ। ਹੂੰ
ਬਾਈ ਯਾਰ ਤੁਸੀਂ ਨਾ ਲਿਓ, ਅਸੀਂ ਖੜੇ ਆ, ਇੱਦੀ ਵੀ ਨਹੀਂ ਗੱਲ।
ਹੂੰ
ਤੂੰ ਲੈਣਾ ਤੇ ਉਹ ਦਿੰਨਾ ਇਹਨੂੰ ਪੰਦਰਾਂ ਦੀ,
ਪੰਦਰਾਂ ਦੀ ਛੱਡ ਦੇ, ਮੇਰੀ ਖੜੀ ਰਹਿੰਦੀ। ਹਾਂ ਜਾਂ
ਹੂੰ।
ਇਸੇ ਦਾ ਸੌਦਾ ਕਰਾ ਦੇਣਾ ਹੈ।
ਆਈ ਯਾਰ,
ਨਹੀਂ ਨਹੀਂ, ਪੰਦਰਾਂ ਦੀ
ਕਦੋਂ ਨੀ ਦਿੰਦਾ?
ਹੋਰ ਗੱਲ ਕੀ ਹੈ?
ਨਹੀਂ ਨਹੀਂ, ਆਪ ਮੁੱਲ ਮੁੱਲ ਹੀ ਜਾਇਜ਼ ਕੀਤਾ।
ਓਏ ਰਿਆ, ਓਏ ਯਾਰ ਐ ਨਾ ਭੱਜ ਰਿਆ ਵਾਹ ਵਾ ਤੇਰੇ
ਜੇ ਲੈਣੀ ਆ ਤਾਂ ਲੈ।
ਹੂੰ
ਮੈਦਾਨ ਨਾ ਛੱਡਿਆ ਕਰੋ।
ਹਾਂ ਬੱਕਰੀ ਨਹੀਂ ਮਾੜੀ ਵੀਰੇ।
ਉਰੇ ਆ,
ਹਾਂ ਬੱਕਰੀ ਚੰਗੀ ਆ।
ਹੂੰ
ਕੱਚਾ ਮੁੱਲ ਨਹੀਂ ਲਾਉਂਦੇ, ਉਹ ਵੀ ਗਰੀਬ ਆਦਮੀ ਹੈ।
ਹੂੰ
ਪਤਾ ਨਹੀਂ ਵਿਚਾਰਾ ਮੁੱਲ ਲਿਆ ਕਿਵੇਂ ਲਿਆ, ਬਚੂ ਪਤਾ ਨਹੀਂ ਨਾ ਕੁਛ ਬਚੂ। ਲਾ ਦੇ ਪੱਕਾ ਮੁੱਲ
ਕਿੰਨੇ? ਦਸ ਤਾਂ ਸਹੀ। ਨਾ ਬਈ, ਆਪਣੇ ਨਹੀਂ
ਹੈ। ਹੋਰ
ਨਾ, ਆਪਾਂ ਸਹੀ ਲਾਇਆ ਸਾਢੇ ਤੇਰਾਂ ਹਜ਼ਾਰ
ਚੱਲ
ਚੱਲ ਰਹਿਣ ਦੇ।
ਦਿੰਦਾ ਤੇ ਚੌਦਾਂ ਦੀ ਦੇ ਦੇ, ਨਹੀਂ ਤਾਂ ਆਪਣੇ ਕੋਈ ਚੱਕਰ ਧੱਕਾ ਨਹੀਂ।
ਕੀ ਕਰੀਏ ਯਾਰ, ਕਿਹੜੇ ਕਿਹੜੇ ਨੂੰ ਮਨਾਈਏ?
ਨਾ ਬਈ, ਆਪਣੇ ਨਹੀਂ।
ਚੌਦਾਂ ਕਹਿੰਦੇ ਨੇ ਭਾਈ ਇਹ ਤਾਂ।
ਨਹੀਂ ਜੀ।
ਓਏ ਕਰਦਾ ਨਹੀਂ ਕੁਛ ਮਾੜਾ ਮੋਟਾ,
ਹੂੰ ਬਈ ਯਾਰ ਸਹੀ ਲਾ ਦੇ ਰਾਜੂ ਯਾਰ।
ਨਿਬੜੂਗਾ ਨਿਬੜ ਜੂਗਾ, ਨਹੀਂ ਦੇਊ ਨਾ ਦੇਵੇ। ਇੰਨੇ ਚ ਆਉਂਦਾ ਵੀ ਨਹੀਂ, ਕੁਛ ਵੀ ਨਹੀਂ ਆਉਂਦਾ। ਨਿਮੇੜਦੇ ਆ ਹੈ ਓ ਬਾਈ ਹੈ।
ਨਹੀਂ ਯਾਰ, ਕਿਵੇਂ ਬੋਲਿਆ ਵੀ? ਚਿੱਤ ਨਹੀਂ ਚੜਦੀ, ਨਹੀਂ ਤਾਂ ਜਿੰਨੇ ਦੇ ਮਰਜ਼ੀ ਲੈ ਨਾ ਬਈ ਚਿੱਤ
ਚਿੱਤ ਨੂੰ ਇਹਨੂੰ ਕੀ ਹੋਇਆ? ਇਹਨੂੰ ਕੀ ਕੋਈ
ਬਾਈ
ਨਹੀਂ।
ਲੰਗੜੀ ਹੈ?
ਸਹੀ ਬੱਕਰੀ ਦਾ ਮੁੱਲ ਤੂੰ ਲਾ ਯਾਰ।
ਓਏ ਗਰੀਬ ਆਦਮੀ ਆ ਉਹ ਵੀ ਵਿਚਾਰਾ।
ਨਾ ਬਾਈ, ਚ- ਗਰੀਬ ਆਦਮੀ ਯਾਰ ਆਪਾਂ
ਚੱਲਦੇ ਆ, ਅਸੀਂ ਵੀ ਗਰੀਬ ਹੀ ਆ, ਤਾਂ ਹੀ ਬੱਕਰੀਆਂ ਲੈਣ ਆਏ ਆ।
ਚੱਲ ਰਾਜੂ ਨੂੰ ਵੇੜ ਕੀ ਜਾਂਦੇ ਬਾਈ?
ਚੌਦਾਂ ਹਜ਼ਾਰ ਰੁਪਏ ਚੱਲਦੀ ਬਈ, ਐਦੂ ਬਾਅਦ ਚਿੱਤ ਨਹੀਂ।
ਹੂੰ
ਪੂਰਾ ਕਰ ਹੱਥ ਓਏ, ਛੱਡ ਪਰੇ।
ਚੱਲ ਛੱਡ।
ਚੱਲ ਤੂੰ ਤਕੜਾ ਬਣ ਜਾ, ਗਰੀਬ ਬਣ ਜਾਂਦੇ ਨੇ।
ਹਾਂ
ਬੱਕਰੀ ਦੇਤੀ,
ਨਹੀਂ, ਆਪਾਂ ਤਾਂ ਤਕੜੇ ਆ ਬਈ, ਗਰੀਬ ਨਹੀਂ ਹੈਗੇ।
ਹੂੰ
ਬੰਨ ਵੇੜ ਦੇ।
ਇਹ ਤਾਂ ਤਕੜੇ ਨੇ ਫਿਰ ਹੁਣ।
ਹਾਂ
ਤਕੜੇ ਬਣ ਕੇ ਵੀਡੀਓ ਸੁਣ। ਹੁਣ ਮਾਰਦੇ ਫਿਰ ਹਜ਼ਾਰ ਦੀ ਤਕੜੇ ਨੂੰ।
ਨਾ ਨਾ ਬਾਈ ਯਾਰ, ਨਹੀਂ ਯਾਰ, ਚੌਦਾਂ ਹਜ਼ਾਰ ਤੋਂ ਉੱਤੇ ਨਹੀਂ ਚੱਲਦੀ ਰਾਜੂ ਯਾਰ।
ਸਾਡੇ ਚੌਦਾਂ ਹੀ ਨਿਬੜ ਗਈ ਬਸ।
ਨਹੀਂ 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 ਦਿੰਦਾ ਜੀ।
ਹੈ
ਹੂੰ।
ਲੈ ਲੈ।
ਨਹੀਂ ਨਹੀਂ, ਕੋਈ ਗੱਲ ਨਹੀਂ ਨਾਲ।
ਓ ਯਾਰ ਕਿਉਂ ਗਰੀਬ ਨੂੰ ਮਾਰਦਾ? ਪੰਦਰਾਂ ਦੀ ਨਿਬੜੂਗੀ। ਹੋ ਗਈ ਓਏ, ਚੱਲ ਫੜ
ਹੋ ਗਈ ਯਾਰ,
ਪੰਦਰਾਂ ਦੀ ਹੋ ਗਿਆ ਪਾਲਾ।
ਓਏ,
ਚੱਲ ਨਿਬੇੜ ਦੇ ਯਾਰ,
ਹੋਰ
ਚਾਰ
ਬਸ ਸਹੀ ਹੈ।
ਫੜ ਲਓ ਜੀ।
ਦੇ ਦੇ। ਪੰਦਰਾਂ ਦਾ ਐਡਾ ਕੁਛ ਨਹੀਂ ਆਉਂਦਾ, ਸਿਰੇ ਦੀ ਬੱਕਰੀ ਐ,
ਓਏ ਬੱਕਰੀ ਬਹੁਤ ਚੰਗੀ ਆ। ਹਾਂ,
ਪੰਦਰਾਂ ਦੀ
ਬੰਦਾ ਮੰਨ
ਮਾਰੀ ਜਾਂਦਾ
ਬਾਈ ਯਾਰ, ਦੇ ਪੈਸੇ ਯਾਰ
ਗਿਆ ਇਹ।
ਓਏ, ਕੋਨਿਆ ਵਾਲੀ ਚੰਗੀ ਆ ਪੁੱਤ।
ਗਣਾ।
ਜੇ ਆਪਾਂ ਕਿਸੇ ਗਰੀਬ ਨੂੰ ਮਾਰ ਨਹੀਂ ਕਰਦੇ ਕਿਸੇ ਨਾਲ, ਪਤਾ ਨਹੀਂ
ਹਾਂ,
ਹੋਰ ਕੀ
ਉਹਨੂੰ ਬਚੂ ਵਿਚਾਰੇ ਨੂੰ, ਪਤਾ ਨਹੀਂ ਨਾ ਬਚੂ।
ਆ ਬੱਕਰੀ ਕਾਦੇ ਤੇ ਦੇਖ ਭਲਾ ਤੂੰ।
ਕੱਲ ਤੇ ਪੰਦਰਾਂ ਦੇ।
ਪਰਚੀ ਪੁਰਚੀ ਤੇ ਇਹਨਾਂ ਦੀ ਹੈ, ਪਹਿਲੀ ਗੱਲ ਇਹ
ਨਹੀਂ ਨਹੀਂ ਨਹੀਂ, ਪਰਚੀ ਪੁਰਚੀ
ਇਹਦੇ ਚੋਂ ਪਰਚੀ ਤੁਹਾਡੀ ਐ, ਇਹਦੇ
ਪਰਚੀ ਆਪਦੀ ਆਪਦੀ,
ਆ
ਨਾ ਭਾਈ
ਚੋਂ ਆਪੋ ਉਹਦੀ।
ਆ
ਰਾਜੂ ਪੰਜ ਨਾ ਆਪਣੇ ਨਹੀਂ।
ਪਰਚੀ ਆਪਦੀ ਆਪਦੀ, ਪਰਚੀ ਆਪਦੀ।
ਨਾ ਲੈਂਦੇ ਫਿਰ ਐਵੇਂ ਖੱਡੀ ਜਾਂ
ਨਾ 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 ਨਾ।
ਉਹ
ਛੱਡਣ ਦੇ ਫਿਰ ਕੋਈ।
ਓਏ ਸੌ ਸੌ ਨਾਲ ਕੀ ਹੁੰਦਾ?
ਯਾਰ ਚਲੋ ਕੁਛ ਨਹੀਂ ਹੁੰਦਾ ਯਾਰ,
ਪਰਚੀ ਆਪਦੀ ਆਪਦੀ ਕਰਾ ਦੀ, ਮਾਰੀ ਜਾਂਦਾ ਐਵੇਂ।
ਗਰੀਬ ਬੰਦਾ।
ਉਹ ਜਮੀ ਗਰੀਬ ਆ,
ਘਟ ਗਏ ਉਹਨਾਂ ਦੇ ਰੁਪਈਏ, ਕੱਲ ਲਈ ਨੇ ਉੱਨੀ ਹਜ਼ਾਰ ਦੀ ਚੱਲਣ, ਨਵਾਂ ਨਵਾਂ ਲੱਗਿਆ ਜੇ।
ਪਤਾ ਹੁਣ ਆਪਾਂ ਨੂੰ ਰਖਾਲੇ ਲਈਓ ਐ, ਪਤਾ ਹੀ ਆਪਾਂ ਨੂੰ।
ਹਾਂ, ਰਖਾਣੇ ਲਈਏ ਕੱਲ, ਰਸੀਦ ਵਿਖਾ ਦਿੰਦੇ ਆ ਤੈਨੂੰ।
ਮੈਂ ਤਾਂ ਪਰ ਕਿਸੇ ਦਾ ਪਰਦਾ ਪਲਮਾ ਦੰਦਾ ਨਹੀਂ ਉਧਰ ਉਧਰ ਹੀ।
ਹਾਂ, ਇਹ ਨਵਾਂ ਲੱਗਿਆ ਹੁਣ।
ਕਿਉਂ ਜੀ? ਦਾਈ ਦੇ ਹੱਥ 'ਚ ਸਭ ਦਾ ਪਰਦਾ ਹੁੰਦਾ, ਉਹ ਕਿਹਦਾ ਕਿਹਦਾ ਪਰਦਾ ਦੇਊਗੀ ਅਗਲੀ?
ਇਹ ਨਾ ਖੋਲ ਪਕੜਨਾ।
ਉਹ ਆਪਾਂ ਤਾਂ ਇਹਨਾਂ ਨੂੰ ਮੋੜਤੀ ਨਹੀਂ ਤਾਂ ਜਿਵੇਂ ਰਾਜੂ ਇਹਨਾਂ ਨੇ ਬਾਰਾਂ ਦੀ ਮੁਕਾ ਕੇ ਆਪਾਂ ਨੂੰ ਸਾਈ ਫੜਾ ਦੀ, ਆਪਾਂ ਫੇਰ ਹੀ ਮੋੜਤੀ ਜੇ ਚੱਲ।
ਮੈਂ ਨਹੀਂ ਪਰਦਾ ਪਲਮਾ ਦਿੰਦਾ ਕਿਸੇ ਦਾ। ਆ ਇਹ ਬੰਦੇ ਨੇ ਫੇਰ ਵੀ ਮੋੜ ਲਈ।
ਹਾਂ ਜਾ ਯਾਰ।
ਸਾਈ ਤੇ ਲਵੇ ਬਾਈ,
ਆ ਫੜਾ ਦੇ,
ਕੋਈ
ਨਹੀਂ ਨਹੀਂ, ਫੜਾ ਦੇ।
ਫੜਾ ਦੇ।
ਮੋੜਤੀ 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 ਪੰਜ ਸੌ
ਫੜਾ ਤੀ ਕਿਹੜਾ ਗੱਡੀ ਚਾੜ ਲਿਓ ਬੋਝ ਕੇ ਇਹਨਾਂ ਨੂੰ। ਆ ਜਾ ਬਾਬਾ,
ਗਿਣ ਲਾ, ਗਿਣ ਲੈ, ਤੂੰ ਇਕੱਠੇ ਕਰ ਲਾ।
ਗੱਡੀ ਕਰ
ਨਾ ਵਿਚਾਰੇ ਨੂੰ ਆਪਾਂ ਦੇ ਦਿੰਦੇ ਆ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਹਜ਼ਾਰ ਹੋ ਗਿਆ ਭਾਈ।
ਆ ਡਾਕਟਰ ਚੈੱਕ ਕਰ ਲੈ ਭਾ ਚ ਹੈ
ਠੀਕ।
ਆ ਬੱਕਰੀ ਦੀ ਲਿਖਾਈ ਆਪਾਂ ਦੇਣੀ ਹੈ ਸੌ ਰੁਪਏ,
ਹਾਂ ਇਹਦੀ ਤੁਸੀਂ ਦੇਣੀ ਹੈ,
ਸੌ ਰੁਪਏ ਦੇ ਹੀ ਦੇ ਹੁਣ।
ਉਹਦੀ ਬੱਬੂ ਕਰਾ ਦੂਗਾ, ਬੱਬੂ ਕਰਾ ਦੂ।
ਇੱਕ, ਦੋ,
ਇਹ ਦੇ ਦੇ ਆਪੇ ਕਰਾ ਲਊਗਾ। ਨੌ ਦਸ ਦੇ ਇਹਨੂੰ।
ਨਾ ਦੱਸ ਤੇ ਕਿਹਦੇ ਨਾਲ ਕਰਾਉਣੀ ਹੈ?
ਛੇ,
ਰੋਸ਼ਨ ਲਾਲ, ਠੀਕ ਹੈ ਜੀ।
ਆ ਪਿੰਡ ਆ, ਫਤਿਹਾਬਾਦ ਆ, ਬੀਕੜ ਹੈਗੀ ਫਤਿਹਾਬਾਦ ਲਵੇ।
ਨੌ, ਦਸ, ਬਾਰਾਂ।
ਫਤਿਹਾਬਾਦ ਕਹਿ ਦੇ ਆਲਾ ਲਿਖਾਈ ਵਾਲੇ ਆ ਗਏ।
ਕੋਈ ਗੱਲ ਨਹੀਂ, ਪਰਚੀ ਮਿਲ ਜਾਂਦੀ ਤੈਨੂੰ।
ਵੀ ਯਾਰ ਤਿਆਰ ਆ ਵੀਰ ਜੀ।
ਖੁਸ਼ੇ ਗੁਆਣਾ ਜੀ, ਦੋ ਬੱਚੇ ਦੇਊਗੀ, ਮੁੱਲ ਪੂਰੇ ਕਰ ਜੂਗੀ।
ਹਾਂ,
ਰੇਟ ਬਾਈ
ਪਰਾਂ ਨੂੰ ਹੈ ਬਾਈ
ਰੇਟ ਤੁਹਾਨੂੰ ਦੱਸਿਆ ਤਾਂ ਯਾਰ ਬਾਈ।
ਕੀ ਹੈ, ਤੂੰ ਵੀ ਸਹੀ ਲਾ ਯਾਰ, ਇੱਕ ਇੱਕ ਚ ਸਹੀ ਕੱਢ।
ਹਾਂ, ਤੂੰ ਵੀ ਫਿਰ ਹੁਣ ਬਾਰਾਂ ਤੇਰਾਂ ਹਜ਼ਾਰ ਦੀ ਕਿੱਥੋਂ ਮਿਲ ਜੇ ਯਾਰ।
ਪਰ ਐ ਤਾਂ ਖਰਚਾ ਯਾਰ ਅਗਲੇ ਨੂੰ, ਰੱਬ ਵਰਗਾ ਗਾਹਕ ਹੈ ਉਹੀ ਗੁਆਰੂ।
ਹਾਂ, ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ ਯਾਰ।
ਦਸ ਹਜ਼ਾਰ
ਛੋਟੀ ਫੜਾ ਦੇ ਬੱਕਰਾ।
ਉਹ ਦੱਸਦੀ ਕਹਿੰਦਾ ਭਾਈ, ਹੋਰ ਕਿੰਨੀ ਦੇਣੀ?
ਚੱਲ ਕੋਈ ਗੱਲ ਨਹੀਂ, ਬਾਈ ਦੀ ਕਹੀ ਆ ਕਿ ਮਾਨਤਾਨ ਹੋ ਜਾਊਗਾ।
ਤੇਰਾ ਦਿਮਾਗ ਹੱਲ ਗਿਆ, ਤੂੰ ਵੀ ਮਣਕਾ ਅੰਗਰੇਜ਼ ਦਾ ਮੁ- ਮੁੰਡਾ।
ਉਹ ਮਣਕਾ ਮਣਕਾ ਉਹਨੂੰ ਨਹੀਂ ਸਮਝ, ਤੈਨੂੰ ਨਹੀਂ ਪਤਾ। ਹਾਂ, ਕੋਈ ਲਾ ਦੇ ਐਟ ਬਾਈ ਉਧਰ ਵੀ ਇਕਬਾਲ ਚ।
ਉਹ ਤਾਂ ਦੇਣੀ ਆ।
ਹਾਂ,
ਕਿੰਨੇ ਲਾਏ ਨੇ ਤੇ?
ਉਹ ਦੱਸ ਹੁਣ ਦੱਸਦੀ ਹੈਗੀ, ਤੂੰ ਆਪ ਵੇਖ ਲੈ।
ਇੱਕੋ ਹੀ ਦੱਸ ਦੇ ਕਿੰਨੇ ਦੇਣੀ।
ਰਾਜੂ
ਚੱਲ ਫਿਰ ਕੋਈ ਨਹੀਂ। ਇਹ ਨਹੀਂ ਨਹੀਂ ਕੋਈ ਨਹੀਂ।
ਖੜ ਜਾ ਯਾਰ, ਮਾੜਾ ਜਿਹਾ ਮਾੜਾ ਜਿਹਾ।
ਉਹ ਬੂਰ
ਓਏ ਨਾ ਚੱਲੇ ਯਾਰ, ਉਰਾ ਕਰ ਓਏ। ਦੇਣੀਆਂ ਦੇਈ, ਨਹੀਂ ਦੇਣੀ ਨਾ ਦੇ ਦੇ ਬਸ,
ਹੂੰ ਮੈਂ ਦੇ ਦੂੰਗਾ ਜੇ ਮੈਨੂੰ ਮ- ਹਿਸਾਬ ਚਾਹੀਦਾ ਦੇ ਦੂੰਗਾ ਮੈਂ।
ਬਸ ਦੇ ਦੇ। ਕੀ ਲੋੜ ਐ ਵੀ ਖੜਾ ਕੇ
ਉਹ ਨਹੀਂ ਕੋਈ ਨਹੀਂ, ਖੜਾ ਕੇ ਪੱਠ।
ਗਿਆਰਾਂ ਹਜ਼ਾਰ ਦੀ।
ਉਹ ਨਹੀਂ, ਹਜ਼ਾਰ ਦੋ ਹਜ਼ਾਰਾਂ ਨਾਲ ਨਹੀਂ ਹੋਣੀ ਬਾਈ, ਇਹ ਪੂਰੇ ਵੀਹ ਹਜ਼ਾਰ ਦੀ ਪੱਠ ਹੋਊਗੀ।
ਹੋਰ ਤੇਰਾ ਦਿਮਾਗ ਹੱਲ ਗਿਆ।
ਲੈ ਵੀਰੇ, ਉਹ ਨਹੀਂ ਯਾਰ, ਉਹ ਤਾਂ ਉਹਨਾਂ ਨੂੰ ਐ ਹੋ ਗਿਆ ਕਿ ਪਹਿਲਾਂ ਦੇਤੀ ਕਰਤੀ ਆਪਾਂ, ਐ ਥੋੜੀ ਹੁੰਦਾ, ਆਏ ਗੇੜੇ ਥੋੜਾ ਹੀ ਚੱਲੀ ਜਾਊਗਾ ਰਾਜ ਤੇ।
ਨਾ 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 ਨਾ, ਉਹ ਦੇ ਤੀ ਤੈਨੂੰ। ਨਾ, ਐ ਨਹੀਂ ਚੱਲਦਾ।
ਨਹੀਂ ਨਹੀਂ, ਆਹ ਉਹ ਦੇਤੀ ਕਰਤੀ ਪੱਠ।
ਲਿਖਾਈ ਉਹ ਕਰਾ ਲੈਣਗੇ।
ਉਹ ਲਿਖਾਈ ਮੈਂ ਕਰਾ ਦੂੰਗਾ, ਛੋਟਾ ਵੀ ਕਰੂੰਗਾ ਤੁਹਾਨੂੰ ਖੁੱਲੀਆਂ ਐਵੇਂ ਵੇਖ।
ਨਾ ਰਹਿਣ ਦੇ ਛੋਟਾ ਨੂੰ।
ਨਹੀਂ ਨਹੀਂ, ਬ- ਪੱਠ ਵੀਹ ਹਜ਼ਾਰ ਦੀ ਹੋਊਗੀ ਯਾਰ। ਨਹੀਂ ਨਹੀਂ, ਫੇਰ ਐਵੇਂ ਭਕਾਈ ਨਾ ਕਰਾ ਮੇਰੀ ਵੀ ਨਾ ਉਹਨਾਂ ਦੀ ਕਰਾ ਬਾਈ ਯਾਰ। ਐ ਆਪਾਂ ਦਸ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਪੱਠਾਂ ਮਿਲਦੀਆਂ ਯਾਰ ਇਹੋ ਜਿਹੀਆਂ। ਦੋ ਬੱਚੇ ਦੇ ਕੀ ਕਿੰਨੇ ਰੁਪਈਆਂ ਦੇ ਆ?
ਦਸ ਹਜ਼ਾਰ।
ਹਾਂ, ਤੇ ਫੇਰ ਹਜ਼ਾਰ ਚ ਬੱਕਰੀ ਕੌਣ ਦਿੰਦਾ? ਉਹੀ ਗੱਲ ਬਾਈ, ਸੂਗੀ ਯਾਰ।
ਹਾਲੀ ਕਿਹੜਾ ਸੂਈ ਕਲੀ ਆ।
ਇਹ ਤਾਂ ਆਪਾਂ ਵੀ ਛੋਟੇ ਛੋਟੇ ਹੁਣ ਆਪਾਂ ਅੱਗ-
ਮੇਰੇ ਕੰਨ ਚ ਦੱਸ ਦੇ ਕੋਈ।
ਮੈਂ ਕੰਨ 'ਚ ਨਹੀਂ ਦੱਸਦਾ ਤਾਂ ਮੈਂ ਨਾ ਕੰਨ ਵਾਲਾ ਕਰਦਾ ਹੀ ਨਹੀਂ ਹੁੰਦਾ ਯਾਰ ਮੈਂ।
ਆਪਣੇ ਪਸੰਦ ਚੱਲਦੀ ਹੈ ਬੱਕਰੀ, ਪਸੰਦ ਹੀ ਕਰੀਏ।
ਹਾਂ, ਕੱਦ ਤੇ ਬਾਈ ਪੈਸੇ ਪੈਸੇ ਤੁਸੀਂ ਕਿਹੜਾ ਦਾ ਵੀਹ ਹਜ਼ਾਰ ਦੇਈ ਜਾਂਦੇ ਫਿਰ ਮੈਨੂੰ?
ਕੱਦ ਕੋਨੀ ਕੱਦ ਆਉਂਦਾ
ਕੱਦ ਹੈ ਨਹੀਂ ਤਾਂ।
ਚੱਕ ਵੇਚਤੀ ਬਾਰਾਂ ਦੀ ਬਸ।
ਉਹ ਨਹੀਂ, ਹਜ਼ਾਰ ਦੋ ਹਜ਼ਾਰ ਨਾਲ ਨਹੀਂ ਯਾਰ।
ਫੜ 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 ਓਏ,
ਜੇ ਲੈ ਕੇ ਜਾਣੀ ਪੱਠ ਅਠਾਰਾਂ ਹਜ਼ਾਰ ਦੀ ਲੈ ਜਾ ਯਾਰ, ਅਠਾਰਾਂ ਹਜ਼ਾਰ ਦੀ ਹੋਊਗੀ ਪੱਠ।
ਨਾ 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 ਨਾ, ਕੁਛ ਨਹੀਂ, ਲੈ ਜਾ। ਬਾਰਾਂ ਦੀ ਹੋ ਗਈ, ਬਾਰਾਂ ਦੀ ਹੋ ਗਈ, ਤੂੰ ਪੈਸੇ ਦੇ।
ਦੇ ਉਹ ਵੀ ਲਿਆ, ਬੂਰ ਕੰਨੀ ਵੀ ਦੇ ਯਾਰ।
ਓਏ ਛੱਡ ਪਰਾਂ, ਮੁੱਕ ਗਈ।
ਚੱਲ ਦੇ ਦੇ ਫਿਰ, ਕੋਈ ਨਹੀਂ, ਬੂਰ ਕੰਨੀ ਵੀ ਲਿਆ, ਲਿਆ ਓਏ।
ਐ ਉਹ ਮਰਵਾਉਣੇ ਨੇ ਨਵੇਂ ਗਾਹਕ ਨੇ ਉਹ।
ਉਹ ਐ ਚੱਲ ਕੋਈ ਗੱਲ ਨਹੀਂ ਯਾਰ, ਜਦੋਂ ਤੂੰ ਕਹਿ ਹੀ ਤਾ ਫਿਰ ਉਹ ਕੋਈ ਗੱਲ ਨਹੀਂ ਫਿਰ।
ਬੱਕਰੀ ਸੌ ਲੈ ਕੇ ਦੇਣੀ ਹੈ ਇਹਨਾਂ ਨੂੰ,
ਸਹੀ ਹੈ।
ਸੌ ਲੈ ਕੇ ਦੇਣੀ ਹੈ, ਥੋੜੀਆਂ ਤਾਂ ਨਹੀਂ ਲੈਣੀਆਂ।
ਰਾਜੂ ਉਹ ਪਸੰਦ ਕੋ ਨਹੀਂ ਕਰਦਾ ਯਾਰ, ਉਹ ਬਚ ਕਰੀ।
ਡਾਕਟਰ ਪਸੰਦ ਕਰੂਗਾ
ਕਰੇ ਕਰੇ ਕਰੇ, ਕੋਈ ਨਹੀਂ ਕੋਈ ਨਹੀਂ।
ਉਹ ਨਹੀਂ ਕਰਦਾ ਬਾਰਾਂ ਵਾਲੇ।
ਹੈ?
ਬਾਰਾਂ ਵਾਲੇ ਪੱਠ ਨਹੀਂ ਪਸੰਦ ਕਰਦਾ, ਕਹਿੰਦਾ ਨਹੀਂ ਲੈਣੀ।
ਕਿਉਂ ਯਾਰ, ਉਹ ਕੀ ਮਹਿੰਗੀ ਹੈ ਬਾਰਾਂ ਦੀ।
ਉਹ ਚੱਲ ਕੋਈ ਨਹੀਂ ਯਾਰ, ਤੂੰ
ਇਹ
ਆ ਕਰੋ।
ਆ ਲੈ ਲਾਂਗੇ।
ਇਹ ਫਿਰ ਉੱਚੇ ਮੁੱਲ ਦੀ ਆ।
ਚਲੋ ਜੀ, ਸਾਈ ਮੋੜ ਦੇ ਭਾਈ। ਫਿਰ
ਆ ਬਣੀ ਨਹੀਂ ਖੜੀ ਆ ਸਾਈ ਤਾਂ।
ਬੰਦਾ ਨਹੀਂ ਮਾੜਾ, ਉਹਨੇ ਸਾਈ ਮੋੜਤੀ ਅਗਲੇ ਨੇ ਉਹਦੀ,
ਆ
ਆਇੰਦਾ ਦੱਸੋ।
ਪਰ ਇੰਨੇ 'ਚ ਤੈਨੂੰ ਮਿਲਦੀ ਨਹੀਂ ਤੇ ਬੱਠ।
ਹਾਂ, ਗਿਆਰਾਂ ਬਾਰਾਂ ਬਾਰਾਂ ਹਜ਼ਾਰ ਦੀਆਂ ਪੱਠਾ ਕੌਣ ਦਿੰਦਾ ਯਾਰ? ਆ ਨਹੀਂ, ਹੁਣ ਆਪਾਂ ਦੇਣੀ ਵੀ ਨਹੀਂ ਵੀਰੇ।
ਉਹ ਮੇਮ ਨਹੀਂ ਬਣੀ ਉਹਦੀ ਬਾਰਾਂ ਦੀ।
ਉਹ ਨਹੀਂ ਨਹੀਂ ਨਹੀਂ, ਆਪਾਂ ਦੇਣੀ। ਚੱਲ ਬੰਦਿਆਂ ਚ ਮੈਂ ਤਾਂ ਮ- ਮੰਨ ਗਿਆ ਯਾਰ ਮੈਂ ਤੁਹਾਡੀ ਸਭਾ ਚ।
ਉਹ ਹੋ ਗਈ, ਲੈ ਜਾਣਗੇ ਯਾਰ,
ਚੱਲ ਯਾਰ,
ਉਹ ਨਹੀਂ ਛੱਡਦੇ ਨਹੀਂ।
ਆ ਇਹਦਾ ਦੱਸ ਰੇਟ।
ਇਹਦਾ ਵੀ ਦੱਸ।
ਇਹ ਤੁਹਾਨੂੰ ਦੱਸਿਆ ਸੀਗਾ ਉਦੋਂ।
ਨਹੀਂ ਦੱਸਣਾ ਨਾ ਇਹਨਾਂ ਦਾ।
ਨਹੀਂ ਨਹੀਂ, ਉਹ ਬਾਈ ਤੈਨੂੰ ਦੱਸਿਆ ਸੀਗਾ।
ਕਿੰਨਾ?
ਬੱਤ- ਉਹ ਨਹੀਂ, ਬੱਤੀ ਹਜ਼ਾਰ ਦੇ ਬਾਊ ਯਾਰ, ਤੂੰ ਬਾਹਲਾ ਅੱਜ ਕਰਦਾ ਹਨਾ।
ਵੀਹ ਹਜ਼ਾਰ ਕਹਿੰਦਾ।
ਬੱਤੀ ਹੈ।
ਆ ਦੇ ਦੇ ਰਾਜੂ।
ਅੱਡੀ ਬੱਕਰੀ ਘੋੜਿਆਂ ਵਰਗੀਆਂ ਬੱਕਰੀਆਂ ਯਾਰ ਕੱਢੀ ਆ।
ਉਹ ਕੈ ਪੈਸਿਆਂ ਦੀ ਦੇਣੀ ਇੱਕੇ ਦਾ ਦੇ।
ਬੱਤੀ ਹਜ਼ਾਰ ਤੀਹ ਤੇ ਦੋ।
ਐ ਹਜੇ ਕਿਹੜਾ ਸੂਪੀ,
ਹਾਂ, ਉਹ ਤਾਂ ਵੀਹ ਹਜ਼ਾਰ ਦੀ ਮੰਗਦੇ ਆ ਆਪਦੇ ਮਨੋਂ। ਲੈ ਉਹਨਾਂ ਨੂੰ ਕੌਣ ਕਰੇ ਲੈ।
ਵੀਹ ਹਜ਼ਾਰ ਦੀ ਨਹੀਂ।
ਹਜੇ ਰੁਪਈਏ ਤਾਂ ਲਾਇਆ ਵੀ ਨਹੀਂ।
ਉਹ ਆ ਜਦੋਂ ਮ- ਉਹਦਾ ਮਾਨ ਪੜ ਲਿਆ ਮੈਂ ਚਿਹਰਾ ਇੱਥੋਂ ਬੰਦਾ
ਇੱਥੇ ਕੀ ਲਿਖਿਆ ਹੋਇਆ ਕੁਛ?
ਹਾਂ, ਲਿਖਿਆ ਉਹਦੇ, ਉਹ ਜਦੋਂ ਵੀਹ ਦੀ ਆਵਾਜ਼ ਕੱਢੀ ਉਹਨੇ।
ਉਹ ਮੁੱਲ ਲਾ ਯਾਰ, ਤੇ ਕੀ ਲਾਉਣ।
ਚੱਲ ਕੋਈ ਨਹੀਂ ਯਾਰ,
ਪੰਦਰਾਂ ਕਹਿੰਦਾ ਬਾਈ।
ਉਹ ਕੋਈ ਗੱਲ ਨਹੀਂ ਬਾਈ ਯਾਰ।
ਹੋ
ਨਹੀਂ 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 ਨਹੀਂ, ਐ ਥੋੜੀ ਹੁਣ ਬੱਕਰੀਆਂ ਮਿਲੀ ਜਾਂਦੀਆਂ ਯਾਰ, ਬਾ ਕਰਤੀ ਫਲਾ। ਹਾਂ ਹਾਂ,
ਤਾਂ ਹੀ ਲਾਏ ਨਾ।
ਕੀ ਲਾਵਾਂ, ਕੀ ਲਾਵਾਂ, ਬੱਕਰੀ ਤੇਜ਼ੀ ਬਹੁਤ ਹੈ ਬਾਜ਼ਾਰ 'ਚ, ਸਾਰੇ ਫਿਰ ਲੈ ਚ।
ਉਹ ਬਾਈ ਪੰਜਾਹ ਕਿਲੋ ਤੂੰ ਹੀ ਏ, ਪੰਜਾਹ ਕਿਲੋ ਤੂੰ ਹੀ ਆ, ਵੜਾ ਲੈਂਦੇ ਤੇ ਨਾਲੇ ਤੁਸੀਂ ਛਕ ਲਿਓ।
ਨਾ ਕਿਉਂ ਵੜਾ ਲੈ ਵਿਚਾਰੀ ਨੂੰ, ਐਡਾ ਪਾਪ ਕਰੇਗਾ ਗੱਬਣ ਬੱਕਰੀ ਹੈ।
ਉਹ ਯਾਰ ਗੱਲ ਫਿਰ ਉਹ ਫਿਰ ਮੈਂ ਫਿਰ ਮੈਨੂੰ ਤਾਂ ਵਾ ਸਮਝਾਉਂਦਾ ਮੈਂ ਤਾਂ ਯਾਰ ਪੰਜਾਹ ਕਿਲੋ ਵਜਨ
ਓ ਬਾਪੂ ਮੇਰੇ, ਗੱਬਣ ਬੱਕਰੀ ਨਾ ਵੜਾ।
ਆ।
ਪੰਜਾਹ ਕਿਲੋ ਤਾਂ weight ਦੇ ਹਿਸਾਬ ਨਾਲ ਹੀ ਹੈ।
ਹੂੰ?
ਇੱਕ ਮਿੰਟ, ਮੇਰੀ ਗੱਲ ਸੁਣ।
ਬਾਰਾਂ ਹਜ਼ਾਰ ਦੀ ਬੱਕਰੀ ਲੈ ਕੇ।
ਕੀ ਕਰੀਏ ਯਾਰ, ਲੋਕ ਲਾਉਂਦੇ ਨਹੀਂ ਮੁੱਲ।
ਉਹ ਚੱਲ ਕੋਈ ਨਹੀਂ ਯਾਰ, ਉਹਨਾਂ ਤੋਂ ਐਵੇਂ ਉਹ
ਮੈਂ ਤਾਂ ਜ਼ੋਰ
ਉਹ ਜਿਵੇਂ ਮਰਜ਼ੀ ਹੋਵੇ ਤੂੰ ਦੇ
ਉਹ ਭਰਾਵਾ ਜਵਾ- ਜਵਾਨ ਆ ਪੱਠ।
ਜਰਾ ਨਹੀਂ ਬਣਨੀ ਇਹ, ਕੱਚੇ ਕੰਮ ਨਾਲ ਨਹੀਂ ਬਣਨੀ।
ਹਾਂ, ਐ ਥੋੜੀ ਹੁਣ ਬੱਕਰੀਆਂ ਯਾਰ ਬਾਈ ਕੁਆਲਿਟੀ ਵਾਲੀਆਂ। ਬੂਥੜ ਵੇ ਕਿੱਡਾ ਪਿਆ ਬਾਈ, ਲੈਣ ਬਾਡੀ ਦੀ ਵੇਖ ਤੂੰ।
ਉਹ ਬਾਰਾਂ ਵਾਲੀ ਤਾਂ ਆਪਣੀ ਪੱਕੀ ਹੈ, ਲੈ ਲਈ।
ਉਹ
ਨਾ, ਉਹ ਨਹੀਂ ਲੈਂਦੇ।
ਦਿੰਦੇ ਨਹੀਂ।
ਆਇੰਦਾ।
ਉਹ ਯਾਰ ਪੱਕੇ ਰੁਪਈਏ ਦੱਸ ਦੇ।
ਬਾਈ ਹੁਣ ਸਤਾਰਾਂ ਦੀ ਮੈਂ ਕਿਵੇਂ ਦੇ ਦਿਆਂ ਯਾਰ ਉਹਨਾਂ ਨੂੰ? ਤੂੰ ਵੀ ਛਾਣਾ।
ਮੈਂ ਤਾਂ ਸੋਲਾਂ ਲਾਇਆ।
ਹਾਂ ਚੱਲ ਸੋਲਾਂ ਦੀ ਰੱਖ ਲਾ।
ਯਾਰ ਪੱਕਾ ਮੁੱਲ ਲਾਓ।
ਸੋਲਾਂ ਸਤਾਰਾਂ ਹਜ਼ਾਰ ਦੀਆਂ ਬੱਕਰੀਆਂ ਬਾਈ ਯਾਰ।
ਪਾਤਾ ਪੰਜ ਸੌ ਬਾਈ।
ਪੰਜ ਸੌ ਹਜ਼ਾਰਾਂ ਨਾਲ ਨਹੀਂ ਹੋਣੀ, ਵੱਡੀਆਂ ਛਾਲਾਂ ਮਾਰਨੀਆਂ ਪੈਣਗੀਆਂ ਬਾਈ ਇਹਦੇ ਤੇ।
ਸਤਾਰਾਂ ਹਜ਼ਾਰ ਦੀ ਦੇ, ਸਤਾਰਾਂ ਦੀ।
ਨਹੀਂ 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 ਨਹੀਂ। ਹਾਂ ਕੋਈ ਨਹੀਂ, ਹੋਰ ਵੇਖ ਲਓ ਤੁਸੀਂ, ਹੋਰ ਵੇਖ ਲਓ, ਕੋਈ ਨਹੀਂ। ਐ ਨਾ ਬਾਈ ਐਡੀ ਲੈਣ ਬਾਡੀ ਦੀ ਬੱਕਰੀ ਹੁਣ ਤਾਂ ਤੈਨੂੰ ਦੱਸਿਆ ਪੰਜਾਹ ਕਿਲੋ ਤੋਂ weight ਦੇ ਹਿਸਾਬ ਨਾਲ ਹੀ ਹੈ। ਆ
ਗੱਬਣ ਤਾਂ ਹੈਗੀ ਆ ਬਈ।
ਆ ਐਡੀਆਂ ਲੈਣ ਬਾਡੀ ਵਾਲੀਆਂ ਬੱਕਰੀਆਂ ਬਾਈ ਤੁਸੀਂ ਲੈਂਦੇ ਵੀ ਚੰਗੀਆਂ, ਕੁਆਲਿਟੀ ਵਾਲੀਆਂ ਬੱਕਰੀਆਂ ਫੜੀ ਜਾਂਦੇ ਹੋ ਯਾਰ।
ਧਰ ਕਰ
ਹਾਂ ਹਾਂ ਬਾਈ ਰੁਪਈਏ ਤੇ ਫਿਰ ਸਤਾਰਾਂ ਹਜ਼ਾਰ ਦੀ ਬੱਕਰੀ ਹੈ ਨਾ ਸੂਵੇ ਯਾਰ।
ਫੜਨਗੇ ਤਾਂ ਕੁਆਲਿਟੀ ਦੇ ਵਾਲੇ ਨੇ ਰੁਪਈਏ ਦਿੰਦੇ ਨੇ। ਫਿਰ ਅੱਜੇ ਕਿਹੜਾ ਸੂਪੀ?
ਆ ਜਾ,
ਕਿੰਨੇ ਮਹੀਨੇ ਦੇ ਗੱਭਣ ਹੈ?
ਗੱਬਣ ਗੁੱਬਣ ਬਾਈ ਆਪਾਂ ਤੈਨੂੰ ਥੋੜੇ ਥੋੜੇ ਚਿਰ ਦੀਆਂ ਲੱਗੀਆਂ ਐ।
ਤਿੰਨ ਮਹੀਨਿਆਂ ਤੋਂ
ਆ ਜਾ ਬਾਈ।
ਉਹ ਵੀ ਲੱਗਿਆ ਅਜੇ ਕੱਚਾ
ਉੱਤੇ ਆ।
ਹਾਂ ਕੱਚਾ ਪੱਕੇ ਦਾ ਹੀ ਆਖੀ ਜਾਂਦੇ ਤੈਨੂੰ ਕਿ ਚੈੱਕ ਕਰ ਲਾ ਤੂੰ।
ਪੱਕਾ ਹੀ। ਚੱਲ ਆ ਜਾ। ਨਾ, ਆ ਜਾ, ਆ ਜਾ।
ਉਹ ਲਾ ਦਿੰਦੇ ਮੁੱਲ ਕੁਛ,
ਗੱਭਣ ਦਾ ਕੱਚਾ
ਆਹ
ਖੜ ਜਾ ਯਾਰ।
ਪੱਕਾ ਯਾਰ।
ਚੱਲ ਕੋਈ ਨਹੀਂ ਕੋਈ ਨਹੀਂ ਬਾਈ, ਐ ਵੱਡੀਆਂ ਨੇ ਬੱਕਰੀਆਂ ਕਿੱਥੋਂ।